ਸਤਿ ਸ੍ਰੀ ਅਕਾਲ ਸਾਰੇ ਭੈਣਾਂ ਤੇ ਭਰਾਵਾਂ ਨੂੰ। ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਕਮੈਂਟ ਕਰਕੇ ਦੱਸ ਦਿਓ ਵੀ ਕਿਹੜੇ ਸ਼ਹਿਰ ਤੋਂ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਤੁਸੀਂ ਸਾਡੇ ਨਾਲ ਦੇਖਦੇ ਹੋ। ਪਹਿਲਾ ਨੰਬਰ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜੋ ਕਹਿੰਦੇ ਆ ਪ੍ਰਮਾਤਮਾ ਸੱਚ ਕਰਦਾ, ਤੇ ਇਸ ਵਾਰ ਵੀ ਉਦਾਂ ਹੀ ਹੋਇਆ। ਆਪਾਂ ਨੇ ਕੁੰਭ ਰਾਸ਼ੀ ਵਾਸਤੇ ਕਿਹਾ ਸੀ ਵੀ ਕੁੰਭ ਰਾਸ਼ੀ ਨੂੰ ਇਨਾਮ ਲੱਗੂਗਾ ਤੇ 3 ਤਰੀਕ ਨੂੰ 1.5 ਕਰੋੜ ਦਾ ਪ੍ਰਾਈਜ਼ ਸਾਰਦ ਅਗਰਵਾਲ, ਜਮਨਾ ਨਗਰ ਦਾ ਰਹਿਣ ਵਾਲਾ, ਕੁੰਭ ਰਾਸ਼ੀ ਨੂੰ ਇਨਾਮ ਲੱਗਿਆ। ਤੇ ਇਸ ਵਾਰ ਦੀਵਾਲੀ ਬੰਪਰ ਤੇ ਦੁਸਹਿਰਾ ਬੰਪਰ ਲੱਗਣ ਜਾ ਰਿਹਾ ਮੇਸ ਰਾਸ਼ੀ ਤੇ ਕੁੰਭ ਰਾਸ਼ੀ ਦੇ ਵਿੱਚੋਂ। ਇਸ ਕਰਕੇ ਤੁਸੀਂ ਕਰੋੜਪਤੀ, ਲੱਖਪਤੀ ਬਣ ਸਕਦੇ ਹੋ। ਤੁਹਾਨੂੰ ਬੇਨਤੀ ਆ ਵੀ ਜਲਦੀ ਪੰਡਤ ਲਾਟਰੀ ਏਜੰਸੀ ਕੋਲ ਪਹੁੰਚੋ ਤੇ ਕਰੋੜਪਤੀ ਤੇ ਲੱਖਪਤੀ ਬਣ ਕੇ ਜਾਓ। ਤੁਸੀਂ ਕਰਨਾ ਕੀ ਆ, ਮੇਸ ਰਾਸ਼ੀ ਤੇ ਕੁੰਭ ਰਾਸ਼ੀ ਵਾਲਿਓ, ਇੱਕ ਤਾਂ ਆਪਣਾ ਜਨਮ ਡੇਟ ਲੈ ਕੇ ਆਉਣੀ ਆ ਵੀ ਤੁਹਾਡਾ ਜਨਮ ਕਿਹੜੀ ਤਰੀਕ ਨੂੰ, ਕਿਹੜੇ ਮਹੀਨੇ ਨੂੰ, ਕਿਹੜੇ ਸੰਨ 'ਚ ਹੋਇਆ, ਤੇ ਦੂਜਾ ਨੰਬਰ ਜਨਮ ਦਾ ਟਾਈਮ ਲੈ ਕੇ ਆਉਣਾ ਵੀ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਤੁਹਾਡਾ ਜਨਮ ਹੋਇਆ। ਉਹਦੇ ਅਕੋਰਡਿੰਗ ਜੋ ਤੁਹਾਡਾ ਲੱਕੀ ਨੰਬਰ ਬਣਦਾ ਹੋਊਗਾ, ਪੰਡਿਤ ਲਾਟਰੀ ਏਜੰਸੀ ਵੱਲੋਂ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ ਤੇ ਤੁਹਾਡਾ ਇਨਾਮ ਵੀ ਲੱਗੇਗਾ। ਜਿੱਦਾਂ ਹੁਣ ਆਉਣ ਵਾਲੀ 12-10 ਤਰੀਕ ਨੂੰ ਡਰਾਅ ਚੱਲਣ ਜਾ ਰਿਹਾ ਦੁਸਹਿਰਾ ਬੰਪਰ ਦਾ। ਕੈਮਰਾਮੈਨ ਕੋਲ ਲਵਾਇਓ ਕਿ ਦਿਖਾ ਦੇ। ਦੁਸਹਿਰਾ ਬੰਪਰ ਹੈ, 2.5-2.5 ਕਰੋੜ ਰੁਪਏ ਦੇ ਦੋ ਪ੍ਰਾਈਜ਼ ਪਬਲਿਕ ਟੂ ਗਰੰਟਡ ਨੇ ਵੀਰੇ ਉਹਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਦੀਵਾਲੀ ਬੰਪਰ ਦੀਆਂ ਟਿਕਟਾਂ ਆ ਚੁੱਕੀਆਂ ਨੇ, ਜਿਹਦੇ ਵਿੱਚ ਦੋ ਪ੍ਰਾਈਜ਼ 3-3 ਕਰੋੜ ਦੇ ਨੇ ਫਸਟ ਤੇ ਸੈਕੰਡ ਪ੍ਰਾਈਜ਼ ਕਰੋੜ ਕਰੋੜ ਰੁਪਏ ਦੇ ਨੇ ਦੋ, ਤੇ ਥਰਡ ਪ੍ਰਾਈਜ਼ 50-50 ਲੱਖ ਰੁਪਏ ਦੇ ਨੇ। ਉਸ ਤੋਂ ਬਾਅਦ ਬਹੁਤ ਹੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ। ਪੰਜਾਬ ਸਰਕਾਰ ਦਾ ਦੀਵਾਲੀ ਬੰਪਰ ਹੈ, ਪੂਜਾ ਬੰਪਰ, ਬਹੁਤ ਸਮੇਂ ਤੋਂ ਤੁਹਾਨੂੰ ਉਡੀਕ ਸੀ ਵੀ ਦੀਵਾਲੀ ਬੰਪਰ ਆਏ ਤੇ ਅਸੀਂ ਪਾਈਏ। ਤੇ ਹੁਣ ਭਰਾਵੋ, ਇਹ ਬੇਨਤੀ ਹੈ, ਕਬੂਲ ਕਰੋ, ਟਿਕਟਾਂ ਆ ਚੁੱਕੀਆਂ ਨੇ ਦੀਵਾਲੀ ਬੰਪਰ ਦੀਆਂ, ਦੁਸਹਿਰੇ ਬੰਪਰ ਦੀਆਂ, ਮੰਥਲੀ ਲਾਟਰੀ ਦੀਆਂ। ਤੇ ਤੁਸੀਂ ਜਲਦੀ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ, ਨੀਅਰ ਗੁਰਦੁਆਰਾ ਸਿੰਘ ਸਭਾ ਦੇ ਲਾਗੇ ਪਹੁੰਚ ਕੇ ਸਾਡੇ ਕੋਲ ਆਓ, ਆਪਣਾ ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ ਤੇ ਕਰੋੜਪਤੀ ਬਣ ਕੇ ਜਾਓ। ਕਿਉਂਕਿ ਪੰਡਿਤ ਲਾਟਰੀ ਏਜੰਸੀ ਇਹੋ ਜਿਹੀ ਏਜੰਸੀ ਆ ਜਿਨ੍ਹਾਂ ਨੇ 2023 'ਚ ਰਿਕਾਰਡ ਕਾਇਮ ਕੀਤਾ 21 ਲੱਖਪਤੀ ਬਣਾ ਕੇ, ਤੇ 2024 ਦੇ ਵਿੱਚ ਵੀ 10 ਲੱਖਪਤੀ ਅਸੀਂ ਬਣਾ ਚੁੱਕੇ ਹਾਂ, ਤੇ ਹੁਣ ਵਾਰੀ ਤੁਹਾਡੀ ਕਰੋੜਪਤੀਆਂ ਦੀ ਆ। ਤੁਸੀਂ ਜਲਦੀ ਮੇਸ ਰਾਸ਼ੀ ਤੇ ਕੁੰਭ ਰਾਸ਼ੀ ਵਾਲੇ ਹੋ, ਆਜੋ, ਬੇਨਤੀ ਕਰਦਾ, 1799 ਰੁਪਏ ਵਾਲਾ ਕੰਬੋ ਪੈਕ ਲੈ ਕੇ ਜਾਓ, ਕਿਉਂਕਿ ਜਿਹੜਾ 1799 ਰੁਪਏ ਦਾ ਕੰਬੋ ਪੈਕ ਹੈ, ਗਣੇਸ਼ ਚਤੁਰਥੀ, ਗਣੇਸ਼ ਉਤਸਵ ਤੇ ਤਿਆਰ ਕੀਤਾ ਗਿਆ, ਹਵਨ ਕਰਕੇ ਕੀਤਾ ਗਿਆ ਤਿਆਰ। ਤੇ ਤੁਹਾਨੂੰ ਇਹ ਕੰਬੋ ਪੈਕ 1799 ਰੁਪਏ ਦਾ ਜੋ ਇਹਦੇ ਵਿੱਚ ਤੁਹਾਡੇ ਬੰਪਰ, ਦੀਵਾਲੀ, ਦੁਸਹਿਰਾ ਤੇ ਮੰਥਲੀ ਲਾਟਰੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ ਤੇ ਤੁਹਾਡਾ ਇਨਾਮ ਵੀ ਲੱਗੇਗਾ, ਤੁਹਾਡੇ ਨਾਲ ਸਾਡਾ ਵਾਅਦਾ। ਇਸ ਕਰਕੇ ਆ ਜਾਓ ਫਿਰ ਜਲਦੀ ਅਮਰਗੜ੍ਹ ਨੂੰ, ਜਾਂ ਫਿਰ ਉੱਪਰ ਦਿੱਤੇ ਨੰਬਰਾਂ ਤੇ ਕਾਲ ਕਰਕੇ ਜਾਣਕਾਰੀ ਲੈ ਲਓ, ਟਿਕਟ ਆਪਦੇ ਘਰ ਕੋਰੀਅਰ ਕਰਵਾ ਲਓ। ਤੇ ਇੱਕ ਚੀਜ਼ ਤੋਂ ਬਚਣਾ ਵੀ ਕਿਸੇ ਨੂੰ ਪੈਸਾ ਨਹੀਂ ਪਾਉਣਾ ਜੇਕਰ ਤੁਹਾਨੂੰ ਕੋਈ ਕਾਲ ਕਰਦਾ। ਹਾਂ, ਤੁਸੀਂ ਸਾਨੂੰ ਕਾਲ ਕਰਕੇ, ਸਾਡੇ ਨਾਲ ਗੱਲਬਾਤ ਕਰਕੇ ਉੱਦਾਂ ਕਰ ਪੇਮੈਂਟ ਪਾ ਸਕਦੇ ਹੋ, ਬਟ ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਹੈ ਸਾਡੇ ਬੰਨਿਓ ਤਾਂ ਸਮਝ ਲਓ ਫੇਕ ਹੈ, ਫਰਾਡ ਆ, ਉਹਨਾਂ ਤੋਂ ਬਚਣਾ, ਠੀਕ ਹੈ ਜੀ। ਆਜੋ ਫਿਰ ਅਮਰਗੜ੍ਹ, ਮਿਲਦੇ ਹਾਂ ਦੀਵਾਲੀ ਬੰਪਰ ਤੇ ਦੁਸਹਿਰਾ ਬੰਪਰ ਨਾਲ। ਜਲਦੀ ਤੁਹਾਡੀ ਵੇਟ ਕਰ ਰਹੇ ਹਾਂ। 9 ਵਜੇ ਤੋਂ ਲੈ ਕੇ 5 ਵਜੇ ਤੱਕ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਡੇਟ ਆਫ ਬਰਥ ਜ਼ਰੂਰ ਲੈ ਕੇ ਆਓ। ਮੇਸ਼ ਤੇ ਕੁੰਭ ਰਾਸ਼ੀ ਵਾਲਿਓ, ਤੁਸੀਂ ਬਣਨਾ ਇਸ ਵਾਰ ਕਰੋੜਪਤੀ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।